ਬਹੁਤ ਹੀ ਸਤਿਕਾਰਯੋਗ ਪਟਿਆਲਾ ਨਿਵਾਸੀਓ, ਅੱਜ ਅਸੀਂ ਭਾਰਤੀ ਜਨਤਾ ਪਾਰਟੀ ਦੇ ਸਮੂਹ ਕੌਂਸਲਰਾਂ ਵੱਲੋਂ, ਜਿੱਥੇ ਅੱਜ ਸਾਡੇ ਮਿਊਨਿਸਪਲ ਕਾਰਪੋਰੇਸ਼ਨ ਪਟਿਆਲਾ ਦਾ ਜਨਰਲ ਹਾਊਸ ਸੀ, ਉੱਥੇ ਅੱਜ ਜਿੱਥੇ ਵਪਾਰੀਆਂ ਦੀ ਪਿੱਠ ਦੇ ਵਿੱਚ ਛੁਰਾ ਮਾਰਨ ਵਾਲਾ ਇੱਕ ਮਤਾ, ਜਿਹਦੇ ਵਿੱਚ ਟੈਕਸਾਂ ਦੇ ਵਿੱਚ ਦਸ ਤੋਂ ਪੰਦਰਾਂ ਗੁਣਾ ਦਾ ਵਾਧਾ ਕੀਤਾ ਗਿਆ ਸੀਗਾ, ਉਸ ਮਤੇ ਦੇ ਖਿਲਾਫ ਸਾਡੇ ਤੋਂ ਭਾਰਤੀ ਜਨਤਾ ਪਾਰਟੀ ਦੇ ਕੌਂਸਲਰਾਂ ਵੱਲੋਂ ਸਮੂਹਿਕ ਤੌਰ ਤੇ ਪ੍ਰਦਰਸ਼ਨ ਕੀਤਾ ਗਿਆ, ਜਿਸ ਪ੍ਰਦਰਸ਼ਨ ਦੇ ਸਦਕਾ ਸਾਡੀ ਅੱਜ ਸੰਖਿਆ ਬਲ ਘੱਟ ਹੋਣ ਦੇ ਬਾਵਜੂਦ ਵੀ ਅਸੀਂ ਜਿਹੜਾ ਇਸ ਮਤੇ ਨੂੰ ਜਿਹੜਾ ਹੈ ਉਹ ਰੋਕਣ ਦੇ ਵਿੱਚ ਕਾਮਯਾਬ ਹੋਏ ਹਾਂ। ਇਹਦੇ ਲਈ ਮੈਂ ਪਟਿਆਲਾ ਦੇ ਸਾਰੇ ਹੀ ਵਪਾਰੀ ਭਾਈਆਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਅੱਜ ਜਿਹੜੀ ਤੁਹਾਡੀ ਆਵਾਜ਼ ਬਣ ਕੇ ਅਸੀਂ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਜਿਹੜੀ ਇਹ ਤੁਹਾਡੀ ਪਿੱਠ ਦੇ ਵਿੱਚ ਵੱਜਣ ਵਾਲਾ ਛੁਰਾ, ਉਹਨੂੰ ਰੋਕਿਆ। ਤਾਂ ਸਾਡੇ ਵੱਲੋਂ ਇਸ ਇਸ ਨੂੰ ਲੈ ਕੇ ਸਾਡੇ ਲੀਡਰ ਬੀਬਾ ਜੈਂਦਰ ਕੌਰ ਜੀ ਵੱਲੋਂ ਜਿਹੜੇ ਸਾਡੇ ਨਿਰਦੇਸ਼ ਸੀਗੇ, ਉਹਨੂੰ ਪੂਰਾ ਕਰਦੇ ਹੋਏ ਅੱਜ ਅਸੀਂ ਆਪਣੇ ਸ਼ਹਿਰ ਦੇ ਹਰ ਵਰਗ ਦੇ, ਚਾਹੇ ਉਹ ਵਪਾਰੀ ਆ, ਚਾਹੇ ਉਹ ਕਰਮਚਾਰੀ ਆ, ਹਰ ਵਰਗ ਦੇ ਨਾਲ ਸਾਡੀ ਭਾਰਤੀ ਜਨਤਾ ਪਾਰਟੀ ਤੇ ਉਹਨਾਂ ਦੇ ਜਿਹੜੇ ਨੁਮਾਇੰਦੇ ਆ ਖੜੇ ਆ। ਔਰ ਮੈਂ ਆਪ ਸਭ ਨੂੰ ਇਹ ਵੀ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਜਿੰਨੇ ਵੀ ਲੋਕ ਹਿਤੈਸ਼ੀ ਫੈਸਲੇ ਹੋਣਗੇ, ਭਾਰਤੀ ਜਨਤਾ ਪਾਰਟੀ ਉਹਦਾ ਸਮਰਥਨ ਕਰੇਗੀ ਔਰ ਜਿੰਨੇ ਵੀ ਫੈਸਲੇ ਜਿਹੜੇ ਲੋਕ ਵਿਰੋਧੀ ਹੋਣਗੇ, ਉਹਦੇ ਖਿਲਾਫ ਭਾਰਤੀ ਜਨਤਾ ਪਾਰਟੀ ਤੁਹਾਡੇ ਸਭ ਦੀ ਆਵਾਜ਼ ਬਣ ਕੇ ਹਮੇਸ਼ਾ ਹਿੱਕ ਡਾਹ ਕੇ ਖੜੇਗੀ। ਸੋ ਅੱਜ ਦਾ ਜਿਹੜਾ ਇਹ ਫੈਸਲਾ ਹੈ, ਇਹਦੇ ਲਈ ਮੈਂ ਆਪ ਜੀ ਨੂੰ ਦੱਸਣ ਲਈ ਲਾਈਵ ਹੋਇਆ ਸੀ ਕਿ ਆਪ ਸਭ ਦੇ ਦਿੱਤੇ ਪਿਆਰ ਤੇ ਆਪ ਸਭ ਸਭ ਦੀ ਦਿੱਤੀ ਤਾਕਤ ਸਦਕਾ ਅੱਜ ਸਾਡੇ ਸਾਰੇ ਕੌਂਸਲਰ ਸਾਹਿਬਾਨਾਂ ਦੇ ਪ੍ਰਦਰਸ਼ਨ ਸਦਕਾ ਅਸੀਂ ਜਿਹੜਾ ਹੈ ਇਹ ਜਿਹੜਾ ਟੈਕਸਾਂ ਦੇ ਵਿੱਚ ਵਾਧੇ ਦਾ ਜਿਹੜਾ ਮਤਾ ਹੈ, ਉਹਨੂੰ ਰੋਕ ਲਿੱਤਾ ਗਿਆ, ਜਿਹਦੇ ਲਈ ਅਸੀਂ ਸਭ ਆਪ ਸਭ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦੇ ਹਾਂ। ਧੰਨਵਾਦ, ਜੈ ਹਿੰਦ।